ਹੁਣ ਆਪਣੇ ਕਿਸਾਨ ਵੀਰ ਨਾ ਆਹ ਗੁੱਲੀ ਡੰਡੇ ਤੇ ਬਹੁਤ ਪਰੇਸ਼ਾਨ ਆ, ਕਹਿੰਦੇ ਬਹੁਤ ਜ਼ੋਰ ਲਾ ਲਿਆ ਪਰ ਇਹ ਗੁੱਲੀ ਡੰਡਾ ਮਰਦਾ ਨਹੀਂ, ਇੰਨਾ ਅੜੀਅਲ ਨਾ, ਅਸੀਂ ਤਾਂ ਸਨਕੋਰ ਵੀ ਪਾਤੀ। ਕਿਸਾਨ ਵੀਰ ਕਹਿੰਦੇ ਅਸੀਂ 300 ਗ੍ਰਾਮ ਤੱਕ ਸਨਕੋਰ ਪਾਤੀ, ਕਹਿੰਦੇ ਸਨਕੋਰ ਕਣਕ ਨੂੰ ਧੱਕਾ ਮਾਰਦੀ, ਉਹਨੇ ਤਾਂ ਗੁੱਲੀ ਡੰਡੇ ਨੂੰ ਧੱਕਾ ਨਹੀਂ ਮਾਰਿਆ, ਕੁਛ ਵੀ ਨਹੀਂ, ਕਣਕ ਵੀ ਉਵੇਂ ਖੜੀ, ਇੱਕ ਤਾਂ ਗੁੱਲੀ ਡੰਡਾ ਵੀ। ਇੱਥੋਂ ਤੱਕ ਕਿ ਕਈ ਕਿਸਾਨ ਵੀਰ ਕਹਿੰਦੇ ਅਸੀਂ ਤਾਂ ਐਕਸੀਅਲ ਪਲੱਸ ਟੌਪਿਕ ਦੋਨੇ ਰਲਾ ਕੇ ਕਰਤੀਆਂ ਵੀ ਹੁਣ ਤਾਂ ਗੁੱਲੀ ਡੰਡਾ ਮਰ ਜੂਗਾ, ਪਰ ਕਹਿੰਦੇ ਕੁਛ ਵੀ ਨਹੀਂ ਹੋਇਆ, ਗੁੱਲੀ ਡੰਡਾ ਕਣਕ ਨਾਲੋਂ ਜ਼ਿਆਦਾ ਖੜਾ। ਅੱਧੇ ਕਿਸਾਨ ਵੀਰ ਕਹਿੰਦੇ ਇਹ ਤਾਂ ਕੁਛ ਵੀ ਨਹੀਂ, ਇਹ ਤਾਂ ਤੁਸੀਂ ਕੁਛ ਵੀ ਨਹੀਂ ਕੀਤਾ, ਅਸੀਂ ਤਾਂ ਦੁੱਗਣੀ ਦੁੱਗਣੀ ਡੋਜ਼ ਸਪਰੇਹਾਂ ਦੀ ਪਾਤੀ, ਜਿਵੇਂ ਕਿ ਡੇਢ ਡੱਬਾ ਟੌਪਿਕ ਦਾ ਲੈ ਲਿਆ, ਡੇਢ ਡੱਬੇ ਕਹਿੰਦੇ ਅਸੀਂ ਲੀਟਰ ਦਾ ਮਾਰਿਆ ਵੀ ਹੁਣ ਤਾਂ ਮਰੂਗਾ ਨਾ ਗੁੱਲੀ ਡੰਡਾ, ਤਾਂ ਵੀ ਗੁੱਲੀ ਡੰਡਾ ਨੂੰ ਕੁਛ ਨਹੀਂ ਹੋਇਆ। ਤਾਂ ਹੁਣ ਉਹ ਕਿਸਾਨ ਵੀਰ ਕਹਿੰਦੇ ਅਸੀਂ ਜਾਈਏ ਤਾਂ ਜਾਈਏ ਕਿੱਧਰ, ਆਹ ਗੁੱਲੀ ਡੰਡਾ ਨਹੀਂ ਮਰਦਾ। ਤਾਂ ਦੋਸਤੋ ਜਿਹੜੀਆਂ ਮੈਂ ਸਪਰੇਹਾਂ ਤੁਹਾਨੂੰ ਅੱਜ ਦੱਸਣ ਜਾ ਰਿਹਾ ਨਾ, ਆਪਾਂ ਵੀ ਦੋ ਸਪਰੇਹਾਂ ਮਿਕਸ ਕਰਕੇ ਕਰਾਂਗੇ। ਜੇਕਰ ਇਹਨੇ ਗੁੱਲੀ ਡੰਡਾ ਨਹੀਂ ਮਾਰਿਆ ਫੇਰ ਨਹੀਂ ਮਰਦਾ, ਇਹ ਆਪਣਾ ਲਾਸਟਲਾ ਹਥਿਆਰ ਆ। ਤਾਂ ਦੋਸਤੋ ਆਪਾਂ ਕਰਨਾ ਕੀ ਆ, ਜਿੱਥੇ ਬਹੁਤ ਜ਼ਿਆਦਾ ਅੜੀਅਲ ਗੁੱਲੀ ਡੰਡਾ, ਸਭ ਤੋਂ ਪਹਿਲਾਂ ਤੁਸੀਂ ਸਾਵਧਾਨੀਆਂ ਸੁਣ ਲਓ। ਜੇਕਰ ਤੁਹਾਡਾ ਖੇਤ ਰੇਸਲਾ ਜਾਂ ਤੁਹਾਡੀ ਕਣਕ ਪੀਲੀ ਪੈ ਚੁੱਕੀ ਆ ਤਾਂ ਕਿਰਪਾ ਕਰਕੇ ਉਸ ਖੇਤ ਦੇ ਵਿੱਚ ਇਹ ਸਪਰੇਹਾਂ ਨਾ ਕਰੋ, ਨਹੀਂ ਤਾਂ ਤੁਹਾਡੀ ਕਣਕ ਦਾ ਨੁਕਸਾਨ ਪੱਕਾ ਹੋਵੇਗਾ ਹੋਵੇਗਾ, ਤੁਹਾਡੀ ਕਣਕ ਸੜ ਵੀ ਸਕਦੀ ਆ। ਇਹ ਸਪਰੇਹਾਂ ਤੁਸੀਂ ਆਪਣੇ ਰਿਸਕ ਤੇ ਕਰਨੀ ਆ। ਇਸ ਤੋਂ ਇਲਾਵਾ ਦੋਸਤੋ ਜੇਕਰ ਤੁਸੀਂ ਕੋਈ ਵੀ ਪਛੇਤੀ ਵੈਰਾਈਟੀ ਲਗਾ ਰੱਖੀ ਆ, ਜਿਵੇਂ ਕਿ HD 2851, ਇਹ ਇੱਕ ਐਗਜ਼ਾਮਪਲ ਆ, ਜਾਂ 550, ਜਾਂ ਕੋਈ ਵੀ ਨਵੀਂ ਵੈਰਾਈਟੀ ਆ, ਕੋਈ ਪ੍ਰਾਈਵੇਟ ਕਿਸਮ ਆ ਜਿਹੜੀ ਪਛੇਤੀ ਆ, ਕਿਰਪਾ ਕਰਕੇ ਉਸ ਵੈਰਾਈਟੀ ਦੀ ਤਾਂ ਇਹ ਸਪਰੇਹਾਂ ਕੋਲ ਦੀ ਵੀ ਨਾ ਲੰਘਾਇਓ, ਨਹੀਂ ਤਾਂ ਤੁਹਾਡਾ ਪੱਕਾ ਨੁਕਸਾਨ ਹੋਵੇਗਾ। ਇਹਨਾਂ ਗੱਲਾਂ ਦਾ ਤੁਸੀਂ ਬਹੁਤ ਜ਼ਿਆਦਾ ਖਿਆਲ ਰੱਖਣਾ। ਇਸ ਲਈ ਦੋਸਤੋ ਲੱਗ ਗਿਆ ਪਤਾ ਨਾ, ਆਪਾਂ ਰੇਸਲੀ ਜ਼ਮੀਨ ਦੇ ਵਿੱਚ, ਮਾੜੀ ਕਣਕ ਦੇ ਵਿੱਚ ਤੇ ਕਣਕ ਦੀ ਕੋਈ ਵੀ ਪਛੇਤੀ ਕਿਸਮ ਦੇ ਵਿੱਚ ਇਹ ਸਪਰੇਹਾਂ ਨਹੀਂ ਕਰਨੀਆਂ। ਹੁਣ ਜਿਹੜੇ ਕਿਸਾਨ ਵੀਰ ਕਹਿੰਦੇ ਸਾਡੇ ਸਨਕੋਰ ਨਾਲ ਗੁੱਲੀ ਡੰਡਾ ਨਹੀਂ ਮਰਿਆ, ਆਪਾਂ ਕੀ ਕਰਨਾ, ਸਨਕੋਰ ਨਾਲ ਟੌਪਿਕ ਐਡ ਕਰ ਲੈਣੀ ਆ। ਮੰਨ ਕੇ ਚਲੋ ਆਪਾਂ ਇੱਕ ਡੱਬਾ ਟੌਪਿਕ ਦਾ ਲੈ ਲਿਆ, 50 ਗ੍ਰਾਮ ਸਨਕੋਰ ਲੈ ਲਈ। ਜਾਂ ਆਪਾਂ ਕੀ ਕਰਨਾ, ਜੇਕਰ ਤੁਹਾਡੇ ਕੋਲ ਐਕਸੀਅਲ ਹੈਗੀ ਆ ਤਾਂ ਇੱਕ ਡੱਬਾ ਐਕਸੀਅਲ ਦਾ 400 ml ਪ੍ਰਤੀ ਇੱਕ ਡੋਜ਼ ਹੁੰਦੀ ਹੈ ਐਕਸੀਅਲ ਦੀ, ਐਕਸੀਅਲ ਲੈ ਲੈਣੀ ਆ, ਨਾਲ 25 ਗ੍ਰਾਮ ਤੱਕ ਸਨਕੋਰ। 25 ਗ੍ਰਾਮ ਤੋਂ ਵੱਧ ਸਨਕੋਰ ਨਹੀਂ ਲੈਣੀ, ਨਹੀਂ ਤਾਂ ਆਪਣੀ ਕਣਕ ਸੜ ਸਕਦੀ ਆ। ਵੈਸੇ ਦੋਸਤੋ ਡਰ ਤਾਂ ਇੰਨੀ ਡੋਜ਼ ਦਾ ਵੀ ਆ, ਜੇਕਰ ਦੁਬਾਰੇ ਜਿੱਥੇ ਪ੍ਰੈਸ਼ਰ ਵੱਧ ਗਿਆ ਉੱਥੇ ਇਹ ਵੀ ਕਣਕ ਸਾੜ ਸਕਦੀ ਆ। ਇਸ ਤੋਂ ਇਲਾਵਾ ਦੋਸਤੋ ਜਿਹੜੀ ਇਹ ਸਪਰੇਅ ਹੈ ਨਾ ਬਹੁਤ ਜ਼ਿਆਦਾ ਸਟਰੋਂਗ ਆ, ਇਸ ਲਈ ਇਸ ਨੂੰ ਆਪਦੇ ਰਿਸਕ ਤੇ ਕਰਨਾ, ਕਿਉਂਕਿ ਆਪਣੀ ਕਣਕ ਦਾ ਨੁਕਸਾਨ ਇਹ ਕਰ ਸਕਦੀਆਂ। ਇਸ ਤੋਂ ਇਲਾਵਾ ਮਾਰਕੀਟ ਦੇ ਵਿੱਚ ਸਨਕੋਰ ਪਲੱਸ ਟੌਪਿਕ ਮਿਕਸ ਕੀਤਾ ਕਤਾਇਆ ਵੀ ਆਉਂਦਾ, ਉਹ ਵੀ ਇੰਨੀ ਖਤਰਨਾਕ ਆ। ਜਿਵੇਂ ਕਿ ਸ਼ਗਨ 2111, ਇਸ ਦੇ ਵਿੱਚ ਵੀ ਟੌਪਿਕ ਪਲੱਸ ਸਨਕੋਰ ਆ। ਮਾਰਕੀਟ ਦੇ ਵਿੱਚ ਇੱਕ ਹੋਰ ਦਵਾਈ ਆਉਂਦੀ ਆ ਜਿਵੇਂ ਕਿ ACM 9, ਇਹਦੇ ਵਿੱਚ ਵੀ ਟੌਪਿਕ ਪਲੱਸ ਸਨਕੋਰ ਹੀ ਆ। ਇਹ ਦੋਨੇ ਦਵਾਈਆਂ ਵੀ ਗੁੱਲੀ ਡੰਡੇ ਨੂੰ ਮਾਰ ਦਿੰਦੀਆਂ, ਪਰੰਤੂ ਬਹੁਤ ਸਾਵਧਾਨੀ ਨਾਲ ਸਪਰੇਅ ਕਰੋ, ਕਿਉਂਕਿ ਕਈ ਕਿਸਾਨ ਵੀਰਾਂ ਦੇ ਮੈਨੂੰ ਫੋਨ ਆਏ ਆ, ਅਸੀਂ ਯਾਰ ਸ਼ਗਨ 21 11 ਕੀਤੀ, ਸਾਡੀ ਕਣਕ ਸਾਰੀ ਖਰਾਬ ਕਰਤੀ, ਗੁੱਲੀ ਡੰਡਾ ਮਾਰਤਾ ਪਰ ਸਾਡੇ ਨਾਲ ਕਣਕ ਵੀ ਚੱਕਤੀ। ਬਹੁਤ ਜ਼ਿਆਦਾ ਸੋਚ ਸਮਝ ਕੇ ਇਹਨਾਂ ਦਵਾਈਆਂ ਦੀ ਸਪਰੇਅ ਕਰਨੀ ਹੈ ਤੇ ਸਪਰੇਅ ਉਹੀ ਕਰਨ ਜਿਹੜੇ ਗੁੱਲੀ ਡੰਡੇ ਤੋਂ ਬਹੁਤ ਜ਼ਿਆਦਾ ਅੱਕੇ ਪਏ ਆ। ਇਸ ਤੋਂ ਇਲਾਵਾ ਦੋਸਤੋ, ਸਿੱਧਾ ਪ੍ਰੈਸ਼ਰ ਆਪਾਂ ਪੱਤਿਆਂ ਤੇ ਨਹੀਂ ਮਾਰਨਾ, ਪਾਣੀ ਆਪਾਂ ਘੱਟੋ ਘੱਟ 150 ਲੀਟਰ ਜ਼ਰੂਰ ਲਾਉਣਾ ਗਾ। ਇੰਨੀ ਗੱਲ ਦਾ ਜ਼ਰੂਰ ਧਿਆਨ ਰੱਖਿਓ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।